ਸਭ ਕੁਝ ਮਹਾਰਾਜ ਦੇ ਕਰਨਾ ਆ, ਉਹਨਾਂ ਨੇ ਕੀਤਾ ਆ, ਉਹਨਾਂ ਨੇ ਅੱਗੇ ਕਰਨਾ। ਸਾਨੂੰ ਬੱਚੇ ਵੀ ਸਾਡੇ ਆਉਂਦੇ ਆ, ਮੇਰੀ ਗੁੱਡੀਆ ਵੀ ਆਉਂਦੀ ਆ, ਮੇਰਾ ਲੜਕਾ ਆ ਕੈਨੇਡਾ ਵਿੱਚ, ਉਹ ਵੀ ਫੋਨ ਕਰਕੇ ਕਹਿੰਦਾ ਹੁੰਦਾ ਸਾਨੂੰ ਹਰ ਹਫ਼ਤੇ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਏ।
ਹਾਂ
ਜਿਹੜੇ ਇੱਥੇ ਪਰਿਵਾਰ ਮੇਰਾ ਸਾਰਾ ਇੱਥੇ ਆਉਂਦਾ ਜੀ।
ਹਾਂ
ਜੇ ਸੱਚੇ ਮਨ ਨਾਲ ਸੋਚਾਂਗੇ, ਜੇ ਆਪਾਂ ਕਹਾਂਗੇ ਅੱਜ ਬਾਬਾ ਜੀ ਨੂੰ ਪਰਖਣਾ ਆ, ਫਿਰ ਤਾਂ ਉਹਨਾਂ ਦੀ ਆਪਣੀ ਆ ਮਨ 'ਚ ਖੋਟ ਰੱਖਾਂਗੇ ਤਾਂ ਸਾਡਾ ਸਭ ਕੁਝ ਠੀਕ ਹੈ ਜੀ।
ਹਾਂ ਜਾ ਕਰੋ।
ਜੋ ਬੱਚੇ ਨੇ ਉੱਧਰੋਂ ਸੋਚਦਾ ਉਹ ਹੋ ਜਾਂਦਾ ਪੂਰਾ। ਵਾਹਿਗੁਰੂ ਦਾ ਬਹੁਤ ਸ਼ੁਕਰ ਕਰਦੇ ਜਿਹੜਾ ਜਦ ਤੱਕ ਮੁੰਡਾ ਸਾਡਾ ਹੈਗਾ ਜੀ ਕੰਮ ਲੱਗਾ ਰਵੇ, ਠੀਕ ਸਿਹਤ ਰਹੇ, ਸਭ ਕੁਝ ਠੀਕ ਰਵੇ ਜੀ ਉਹਦਾ।
ਹੂੰ
ਮਹਾਰਾਜ ਨੇ ਕਰਨਾ ਜੀ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ?
ਹਾਂਜੀ, ਵਾਧੂ ਹੈ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਇੱਥੇ ਆਉਂਦੇ ਨੂੰ ਸਾਨੂੰ 3-4 ਮਹੀਨੇ ਹੋ ਗਏ ਜੀ ਸੇਵਾ ਦੇ ਚੁਪਹਿਰੇ ਤੇ ਆਉਂਦੇ ਨੂੰ ਜੀ।
ਹੂੰ
ਬਾਕੀ ਪਹਿਲਾਂ ਆਉਂਦੇ ਸਾਲ ਤੋਂ ਹੋ ਗਏ ਸਾਨੂੰ।
ਜਦੋਂ ਦੇ ਚੁਪਹਿਰਾ ਸਾਹਿਬ ਤੇ ਆਉਣਾ ਸ਼ੁਰੂ ਕੀਤਾ, ਕਿੰਨਾ ਕੁ ਜੀਵਨ ਦੇ ਵਿੱਚ ਤੁਹਾਡਾ ਬਦਲਾਵ ਦੇਖਣ ਨੂੰ ਮਿਲਿਆ ਤੁਹਾਨੂੰ?
ਸਾਨੂੰ ਬਦਲਾਅ ਬਦਲਾਅ ਹੋਇਆ ਜੀ, ਅਸੀਂ ਠੀਕ ਹੈ ਜੀ। ਜੋ ਮਹਾਰਾਜ ਨੇ ਕਰਨਾ ਉਹੀ ਠੀਕ ਹੈ ਜੀ।
ਹੂੰ
ਸਭ ਕੁਝ ਮਹਾਰਾਜ ਦੇ ਕਰਨਾ ਆ, ਉਹਨਾਂ ਨੇ ਕੀਤਾ ਆ, ਉਹਨਾਂ ਨੇ ਅੱਗੇ ਕਰਨਾ।
ਹੂੰ
ਸਾਨੂੰ ਬੱਚੇ ਵੀ ਸਾਡੇ ਆਉਂਦੇ ਆ, ਮੇਰੀ ਗੁੱਡੀਆ ਵੀ ਆਉਂਦੀ ਆ, ਮੇਰਾ ਲੜਕਾ ਆ ਕੈਨੇਡਾ ਵਿੱਚ, ਉਹ ਵੀ ਫੋਨ ਕਰਕੇ ਕਹਿੰਦਾ ਹੁੰਦਾ ਸਾਨੂੰ ਹਰ ਹਫ਼ਤੇ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਏ।
ਹਾਂ ਹੂੰ
ਹਾਂਜੀ, ਬਾਕੀ
ਮਤਲਬ ਜਦੋਂ ਜਿਹੜਾ ਪਰਿਵਾਰ ਇੱਥੇ ਉਹ ਸਾਰਾ ਨਾਲ ਆਉਂਦਾ ਇੱਥੇ ਹੈਂ?
ਹਾਂਜੀ, ਜਿਹੜੇ ਇੱਥੇ ਪਰਿਵਾਰ ਮੇਰਾ ਸਾਰਾ ਇੱਥੇ ਆਉਂਦਾ ਜੀ।
ਹਾਂ।
ਹਾਂਜੀ, ਮੇਰੇ ਭਤੀਜੀ ਵੀ ਆਉਂਦੇ ਆ, ਭਤੀਜੇ ਵੀ ਆਉਂਦਾ ਮੇਰਾ ਜੀ, ਭਤੀਜੀ ਆਉਂਦੀ ਆ।
ਵਾਹਿਗੁਰੂ ਜੀ ਕਹਿੰਦੇ ਜਿਹੜੀ, ਹਾਂਜੀ, ਅੱਛਾ ਜੀ।
ਹਾਂਜੀ,
ਵਾਹਿਗੁਰੂ ਜੀ ਕਹਿੰਦੇ ਜਿਹੜੀ ਵੀ ਸੰਗਤ ਤੇ ਕੁਛ ਵੀ ਜੇਕਰ ਮੰਗਦੇ ਤਾਂ ਉਸਦਾ ਪੂਰਾ ਜ਼ਰੂਰ ਹੁੰਦਾ।
ਪੂਰਾ ਹੋਏਗਾ ਜੀ ਜੇ ਸੱਚੇ ਮਨ ਨਾਲ ਸੋਚਾਂਗੇ। ਜੇ ਆਪਾਂ ਕਹਾਂਗੇ ਅੱਜ ਬਾਬਾ ਜੀ ਨੂੰ ਪਰਖਣਾ ਆ, ਫਿਰ ਤਾਂ ਉਹਨਾਂ ਦੀ ਆਪਣੀ ਆ ਮਨ 'ਚ ਖੋਟ ਰੱਖਾਂਗੇ ਤਾਂ
ਹਾਂ, ਤੁਹਾਡੀ ਕੋਈ ਮਨੋਕਾਮਨਾ ਪੂਰੀ ਹੋਈ ਹੋਵੇ ਕੋਈ ਇੱਕ ਛੋਟਾ ਜਿਹਾ ਵਾਕਿਆ ਸਾਡੇ ਨਾਲ ਸਾਂਝਾ ਕਰੋ।
ਸਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਈਆਂ ਜੀ। ਸਾਡਾ ਸਭ ਕੁਝ ਠੀਕ ਹੈ ਜੀ। ਜੋ ਬੱਚੇ ਨੇ ਉੱਧਰੋਂ ਸੋਚਦਾ ਉਹ ਹੋ ਜਾਂਦਾ ਪੂਰਾ।
ਹੂੰ ਸੈੱਟ ਹੈ ਬਿਲਕੁਲ।
ਹਾਂਜੀ ਹਾਂਜੀ,
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਬਗਾਨੇ ਮੁਲਕ ਦੇ ਵਿੱਚ ਆਪਣਾ
ਬਹੁਤ ਸ਼ੁਕਰ ਕਰਦੇ ਜੀ ਅਸੀਂ, ਵਾਹਿਗੁਰੂ ਦਾ ਬਹੁਤ ਸ਼ੁਕਰ ਕਰਦੇ ਜਿਹੜਾ ਜਦ ਤੱਕ ਮੁੰਡਾ ਸਾਡਾ ਹੈਗਾ ਜੀ ਕੰਮ ਲੱਗਾ ਰਵੇ, ਠੀਕ ਸਿਹਤ ਰਹੇ, ਸਭ ਕੁਝ ਠੀਕ ਰਵੇ ਜੀ ਉਹਦਾ।
ਹੂੰ
ਮਹਾਰਾਜ ਨੇ ਕਰਨਾ ਜੀ।
ਬਿਲਕੁਲ ਠੀਕ ਹੈ।
ਹਾਂਜੀ, ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਆਨੰਦ ਆ ਰਿਹਾ ਇੱਥੇ?
ਹਾਂਜੀ, ਵਾਧੂ ਹੈ ਜੀ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਇੱਥੇ ਆਉਂਦੇ ਨੂੰ ਸਾਨੂੰ 3-4 ਮਹੀਨੇ ਹੋ ਗਏ ਜੀ ਸੇਵਾ ਦੇ ਚੁਪਹਿਰੇ ਤੇ ਆਉਂਦੇ ਨੂੰ ਜੀ।
ਹੂੰ
ਬਾਕੀ ਪਹਿਲਾਂ ਆਉਂਦੇ ਸਾਲ ਤੋਂ ਹੋ ਗਏ ਸਾਨੂੰ।
ਜਦੋਂ ਦੇ ਚੁਪਹਿਰਾ ਸਾਹਿਬ ਤੇ ਆਉਣਾ ਸ਼ੁਰੂ ਕੀਤਾ, ਕਿੰਨਾ ਕੁ ਜੀਵਨ ਦੇ ਵਿੱਚ ਤੁਹਾਡਾ ਬਦਲਾਵ ਦੇਖਣ ਨੂੰ ਮਿਲਿਆ ਤੁਹਾਨੂੰ?
ਸਾਨੂੰ ਬਦਲਾਅ ਬਦਲਾਅ ਹੋਇਆ ਜੀ, ਅਸੀਂ ਠੀਕ ਹੈ ਜੀ। ਜੋ ਮਹਾਰਾਜ ਨੇ ਕਰਨਾ ਉਹੀ ਠੀਕ ਹੈ ਜੀ।
ਹੂੰ
ਸਭ ਕੁਝ ਮਹਾਰਾਜ ਦੇ ਕਰਨਾ ਆ, ਉਹਨਾਂ ਨੇ ਕੀਤਾ ਆ, ਉਹਨਾਂ ਨੇ ਅੱਗੇ ਕਰਨਾ।
ਹੂੰ
ਸਾਨੂੰ ਬੱਚੇ ਵੀ ਸਾਡੇ ਆਉਂਦੇ ਆ, ਮੇਰੀ ਗੁੱਡੀਆ ਵੀ ਆਉਂਦੀ ਆ, ਮੇਰਾ ਲੜਕਾ ਆ ਕੈਨੇਡਾ ਵਿੱਚ, ਉਹ ਵੀ ਫੋਨ ਕਰਕੇ ਕਹਿੰਦਾ ਹੁੰਦਾ ਸਾਨੂੰ ਹਰ ਹਫ਼ਤੇ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਏ।
ਹਾਂ ਹੂੰ
ਹਾਂਜੀ, ਬਾਕੀ
ਮਤਲਬ ਜਦੋਂ ਜਿਹੜਾ ਪਰਿਵਾਰ ਇੱਥੇ ਉਹ ਸਾਰਾ ਨਾਲ ਆਉਂਦਾ ਇੱਥੇ ਹੈਂ?
ਹਾਂਜੀ, ਜਿਹੜੇ ਇੱਥੇ ਪਰਿਵਾਰ ਮੇਰਾ ਸਾਰਾ ਇੱਥੇ ਆਉਂਦਾ ਜੀ।
ਹਾਂ।
ਹਾਂਜੀ, ਮੇਰੇ ਭਤੀਜੀ ਵੀ ਆਉਂਦੇ ਆ, ਭਤੀਜੇ ਵੀ ਆਉਂਦਾ ਮੇਰਾ ਜੀ, ਭਤੀਜੀ ਆਉਂਦੀ ਆ।
ਵਾਹਿਗੁਰੂ ਜੀ ਕਹਿੰਦੇ ਜਿਹੜੀ, ਹਾਂਜੀ, ਅੱਛਾ ਜੀ।
ਹਾਂਜੀ,
ਵਾਹਿਗੁਰੂ ਜੀ ਕਹਿੰਦੇ ਜਿਹੜੀ ਵੀ ਸੰਗਤ ਤੇ ਕੁਛ ਵੀ ਜੇਕਰ ਮੰਗਦੇ ਤਾਂ ਉਸਦਾ ਪੂਰਾ ਜ਼ਰੂਰ ਹੁੰਦਾ।
ਪੂਰਾ ਹੋਏਗਾ ਜੀ ਜੇ ਸੱਚੇ ਮਨ ਨਾਲ ਸੋਚਾਂਗੇ। ਜੇ ਆਪਾਂ ਕਹਾਂਗੇ ਅੱਜ ਬਾਬਾ ਜੀ ਨੂੰ ਪਰਖਣਾ ਆ, ਫਿਰ ਤਾਂ ਉਹਨਾਂ ਦੀ ਆਪਣੀ ਆ ਮਨ 'ਚ ਖੋਟ ਰੱਖਾਂਗੇ ਤਾਂ
ਹਾਂ, ਤੁਹਾਡੀ ਕੋਈ ਮਨੋਕਾਮਨਾ ਪੂਰੀ ਹੋਈ ਹੋਵੇ ਕੋਈ ਇੱਕ ਛੋਟਾ ਜਿਹਾ ਵਾਕਿਆ ਸਾਡੇ ਨਾਲ ਸਾਂਝਾ ਕਰੋ।
ਸਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਈਆਂ ਜੀ। ਸਾਡਾ ਸਭ ਕੁਝ ਠੀਕ ਹੈ ਜੀ। ਜੋ ਬੱਚੇ ਨੇ ਉੱਧਰੋਂ ਸੋਚਦਾ ਉਹ ਹੋ ਜਾਂਦਾ ਪੂਰਾ।
ਹੂੰ ਸੈੱਟ ਹੈ ਬਿਲਕੁਲ।
ਹਾਂਜੀ ਹਾਂਜੀ, ਬਹੁਤ ਸ਼ੁਕਰ ਕਰਦੇ ਜੀ ਅਸੀਂ, ਵਾਹਿਗੁਰੂ ਦਾ ਬਹੁਤ ਸ਼ੁਕਰ ਕਰਦੇ ਜਿਹੜਾ ਜਦ ਤੱਕ ਮੁੰਡਾ ਸਾਡਾ ਹੈਗਾ ਜੀ ਕੰਮ ਲੱਗਾ ਰਵੇ, ਠੀਕ ਸਿਹਤ ਰਹੇ, ਸਭ ਕੁਝ ਠੀਕ ਰਵੇ ਜੀ ਉਹਦਾ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਬਗਾਨੇ ਮੁਲਕ ਦੇ ਵਿੱਚ ਆਪਣਾ ਹੂੰ
ਮਹਾਰਾਜ ਨੇ ਕਰਨਾ ਜੀ।
ਬਿਲਕੁਲ ਠੀਕ ਹੈ।
ਹਾਂਜੀ, ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।